ਇਹ ਹੱਲੇ ਹਜੇ ਵੀ ਨਹੀਂ ਰਹੇ ਲੜਨ ਨਾਲ ਵੀ, ਕਿਉਂਕਿ ਜਿੱਡੀ ਵੱਡੀ ਇਹ ਹੱਲਿਆਂ ਦੀ ਜਿਹੜੀ ਮਾਰ ਹੈਗੀ, ਓਡੀ ਵੱਡੀ ਹਜੇ ਸਾਡੀ ਤਾਕਤ ਨਹੀਂ ਹੈਗੀ। ਸਾਰੇ ਜਿੰਨੇ ਵੀ ਮਤਲਬ ਮਹਿਕਮੇ ਆ, ਉਹਨਾਂ ਦੀ ਜਦੋਂ ਸਾਰੀ ਤਾਕਤ ਇਕੱਠੀ ਹੋਊਗੀ, ਫੇਰ ਜਾ ਕੇ ਕਿਤੇ ਇਹ ਹੱਲਿਆਂ ਨੂੰ ਮਾੜੀ ਮੋਟੀ ਨੱਥ ਪਊਗੀ। ਤਾਂ ਕਰਕੇ ਜਿਹੜਾ ਇਹ ਫੈਸਲਾ ਕੀਤਾ ਗਿਆ ਸੀ ਯੂਨੀਅਨਾਂ ਵੱਲੋਂ ਵੀ ਜਿਹੜਾ ਕੱਲ੍ਹ ਦੀ ਮੀਟਿੰਗ ਹੈ, ਉਹਦੀ ਜਿੰਨਾ ਟਾਈਮ ਲਿਖਤੀ ਪੱਤਰ ਜਾਰੀ ਨਹੀਂ ਹੁੰਦਾ, ਲਿਖਤੀ ਮੇਲ ਨਹੀਂ ਆਉਂਦੀ, ਓਨਾ ਟਾਈਮ ਅਸੀਂ ਆਪਦਾ ਧਰਨਾ ਜਿਹੜਾ ਉਹ ਵਿਡਰਾ ਨਹੀਂ ਕਰ ਸਕਦੇ। ਤਕਰੀਬਨ ਛੇ ਸੱਤ ਪਲਾਂਟਾਂ ਦੇ ਵਿੱਚ ਲਿਖਤੀ ਤੌਰ ਤੇ ਪੱਤਰ ਉਹਨਾਂ ਦੇ ਐਡਮਿਨ ਇੰਚਾਰਜ ਜਾਂ ਜੀਐਮ ਸਾਹਿਬ ਨੇ ਨੁਮਾਇੰਦੇ ਭੇਜੇ ਨੇ ਜਾਂ ਜਨਰਲ ਮੈਨੇਜਰ ਸਾਹਿਬਾਨ, ਉਹ ਉਹਨਾਂ ਨੂੰ ਦੇ ਗਏ ਨੇ। ਪਰ ਜਿੰਨਾ ਟਾਈਮ ਸਾਰੇ ਪਲਾਂਟਾਂ ਦੇ ਵਿੱਚ ਪੱਤਰ ਜਾਰੀ ਨਹੀਂ ਹੁੰਦਾ, ਓਨਾ ਟਾਈਮ ਜਿਹੜਾ ਇਹ ਧਰਨਾ ਉਹ ਨਿਰੰਤਰ ਜਾਰੀ ਰਹੂਗਾ। ਕਿਉਂਕਿ ਇਹ ਮੈਨੇਜਮੈਂਟ ਵੱਲੋਂ ਵੀ ਸੱਦਾ ਦਿੱਤਾ ਗਿਆ ਸੀ ਕਿ ਮੀਟਿੰਗ ਕਰਨੀ ਹੈ ਕੱਲ੍ਹ ਦੀ। ਮੀਟਿੰਗ ਦੇ ਸਿੱਟਿਆਂ ਤੇ ਡਿਪੈਂਡ ਕਰਦਾ ਕਿ ਉਸ ਤੋਂ ਬਾਅਦ ਦੀ ਅਗਲੀ ਰਣਨੀਤੀ ਕੀ ਹੋਊਗੀ, ਕਿਉਂਕਿ ਮੀਟਿੰਗਾਂ ਪਹਿਲਾਂ ਵੀ ਬਹੁਤ ਹੋਈਆਂ ਤੇ ਕੱਲ੍ਹ ਦੀ ਮੀਟਿੰਗ ਤੇ ਵੀ ਸਾਨੂੰ ਕੋਈ ਬਹੁਤਾ ਭਰੋਸਾ ਨਹੀਂ ਹੈਗਾ ਕਿ ਉਹ ਮੀਟਿੰਗ ਜਿਹੜੀ ਉਹ ਆਪਣੇ ਹੱਕ ਦੇ ਵਿੱਚ ਜਾਂ ਸੀਟੀਸੀ ਰੱਦ ਕਰਨ ਦੇ ਵਿੱਚ ਹੋਊਗੀ, ਕਿਉਂਕਿ ਉਹਨਾਂ ਨੇ ਉਹ ਮੀਟਿੰਗ ਦੇ ਵਿੱਚ ਵੀ ਕੁੱਲ ਮਿਲਾ ਕੇ ਜੋੜ ਘਟਾਓ ਹੀ ਕਰਨਾਗਾ ਵੀ ਇੰਨਾ ਕੁ ਤੁਸੀਂ ਲੈ ਲਓ, ਇੰਨਾ ਕੁ ਤੁਸੀਂ ਲੈ ਲਓ। ਪਰ ਇਹ ਜਿਹੜੇ ਫੈਸਲੇ ਨੇ ਉਹ ਪੂਰੇ ਪੰਜਾਬ ਲੈਵਲ ਦੇ ਨੇ, ਪੂਰੇ ਪੰਜਾਬ ਦੀਆਂ ਜਿਹੜੀਆਂ ਯੂਨੀਅਨਾਂ ਦੀ ਮਤਲਬ ਉਹਦੇ ਵਿੱਚ ਸਹਿਮਤੀ ਜਾਂ ਅਸਹਿਮਤੀ ਤੇ ਡਿਪੈਂਡ ਕਰਦੇ ਨੇ। ਪਰ ਅਸੀਂ ਇੱਥੋਂ ਭਰੋਸਾ ਦਿੰਦੇ ਹਾਂ ਕਿ ਜਿਹੜਾ ਵੀ ਫੈਸਲਾ ਹੋਊਗਾ, ਸੂਬਾ ਕਮੇਟੀ ਦਾ ਜੋ ਵੀ ਫੈਸਲਾ ਹੋਊਗਾ, ਉਹ ਬਠਿੰਡਾ ਪਲਾਂਟ ਹਰ ਵਾਰ ਦੀ ਤਰ੍ਹਾਂ ਉਹਦੇ ਤੇ ਖਰਾ ਉਤਰੂਗਾ, ਚੜ੍ਹ ਕੇ ਉਹਦੇ ਤੇ ਪਹਿਰਾ ਦੇਊਗਾ। ਤੇ ਅੱਜ ਵੀ ਜਿਹੜੇ ਸਾਥੀ ਐਕਟੀਵਿਟੀ ਆਊਟਸੋਰਸ ਵਾਲੇ ਘਿਓ ਸੈਕਸ਼ਨ ਵਾਲੇ ਭੇਜੇ ਸੀ, ਉਹ ਵੀ ਇਸੇ ਮਕਸਦ ਨਾਲ ਭੇਜੇ ਸੀਗੇ, ਕਿਉਂਕਿ ਜਦੋਂ ਉਹਨਾਂ ਦਾ ਮਤਲਬ ਸਾਨੂੰ ਪਤਾ ਹੀ ਸੀਗਾ ਵੀ ਲੈਟਰ ਆਉਣੀ ਆ, ਬਾਰਾਂ ਇੱਕ ਵਜੇ ਤੱਕ ਦਾ ਜਿਹੜਾ ਸਮਾਂ ਦਿੱਤਾਗਾ, ਤੇ ਆਪਾਂ ਨੂੰ ਫੇਰ ਵੀ ਤਾਂ ਬੰਦੇ ਉਹ ਉੱਧਰ ਭੇਜਣੇ ਪੈਣੇ ਆ, ਤਾਂ ਕਰਕੇ ਉਨੇ ਕੁ ਸਾਥੀ ਜਿਹੜੇ ਉਹ ਅੰਦਰ ਭੇਜੇ ਸੀਗੇ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨਾ ਟਾਈਮ ਸਾਰੇ ਪਲਾਂਟਾਂ ਦੇ ਵਿੱਚ ਇਹ ਪੱਤਰ ਜਾਰੀ ਨਹੀਂ ਹੁੰਦਾ, ਓਨਾ ਟਾਈਮ ਸਾਡਾ ਧਰਨਾ ਨਿਰੰਤਰ ਜਾਰੀ ਰਹੂਗਾ, ਚਾਹੇ ਉਹ ਦੋ ਘੰਟੇ ਰਵੇ, ਚਾਰ ਘੰਟੇ ਰਵੇ, ਚਾਹੇ ਪੱਕੇ ਤੌਰ ਤੇ ਮੁਕੰਮਲ ਰਵੇ। ਸੋ ਅੱਗੇ ਦੀ ਜਿਹੜੀ ਗੱਲਬਾਤ ਹੈ ਉਹ ਭੱਲਾ ਜੀ ਕਰਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਸਾਥੀਓ, ਇਹ ਸੀਗੇ ਸਾਡੇ ਪ੍ਰਧਾਨ ਜੀ ਸਤਿਕਾਰਯੋਗ ਜਸਵੀਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਠੇਕਾ ਮੁਲਾਜ਼ਮ।